ਈਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਨਾ ਇੱਕ ਵੀਡੀਓ ਜਿਹੜੀ ਆ ਮੇਰੀ ਗੱਲ ਕਰਨ ਦੇ ਨਾਲ ਹੀ ਤੁਹਾਡੀ ਵੀ ਇੱਕ ਵੀਡੀਓ ਜ਼ਰੂਰ ਦੇਖੀ ਚਾੜੀ ਜੈ ਮਾਤਾ ਜੀ ਯਸ ਬਾਕੀ ਨਹੀਂ ਗੁਰੂ ਜੀ ਜਲਦੀ ਖੁਸ਼ ਹੋਇਆ ਕਰ ਇਹ ਸਦਮਨ ਜੀ ਖਿਲਾਰੇ ਸਦਮਨ ਕੌਣ ਹੈ ਇਹ ਗੰਜਾਨਾ ਦੇ ਜੀ ਇਹ ਉਹਦੇ ਸ਼ਿਸ਼ੇ ਹੈ ਇਹ ਗੰਜਾਨਾ ਦੇ ਜੀ ਇਹ ਉਹਦੇ ਸ਼ਿਸ਼ੇ ਹੈ ਦੇਖੀ ਸੇਮ ਲੱਗਦੇ ਨੇ जय माता दी जय जय कार है बाकी सब बेकार है बेकार में देवता जी आप भी आ गए बोलो क्या करोगे अगर मैं 20 साल से यहाँ नहीं आ रहा हूँ तो मेरे प्राण लो अगर मैंने यहाँ की तनो की मिट्टी नहीं खाई है तो हिम्मत है तो प्राण लो मैं आपको मेरी किस की किस्मत मैं तेरे को नहीं बोल रहा हिम्मत है मेरे प्राण लो मैं जिससे प्यार करता हूँ उससे एक के भी प्राण लेके दिखा दू ਇਨਕੀ ਪੂੰਛ پکڑ ਕੇ ਨਾ ਮੈਂ જય ਸ਼੍ਰੀ ਰਾਮ ਜੀ ਬੋਲਦਾ ਰਿਹਾ ਤਾ ਉਹਨਾਂ ਦੀ ਹਿੰਮਤ ਨਹੀਂ ਉੱਠੀ ਮੇਰੇ ਤੋਂ ਦੇਖਣੇ ਕੀ ਉਹ ਪੂੰਛੇ ਘੁਮਾਤਾ ਰਿਹਾ ਤਾ ਉਹਨੂੰ ਪੂੰਛ پکڑੂਗਾ ਤੇਰੀ ਔਰ ਮੈਂਨੇ ਯੂਨੀਵਰਸ ਦੇ ਅੰਦਰ ਤੱਕ ਭੇਜੈਨ ਕੋ ਚੱਲ ਪੁਰ ਅਕੇ ਇੱਕ ਰਾਜਾ ਜਿਹੜਾ ਪਿਛਲੇ ਮਹੀਨੇ ਤੋਂ ਵਕਰੀਆਂ ਵਕਰੀਆਂ ਗੱਲਾਂ ਕਰਕੇ ਵਕਰੀਆਂ ਵਕਰੀਆਂ ਕੁਝ ਹਰਕਤਾਂ ਕਰਕੇ ਆਪਣਾ ਮਸ਼ਹੂਰ ਜਿਹੜਾ ਹੋਇਆ ਤੇ ਕੁਝ ਚੈਨਲਸ ਵਾਲੇ ਵੀਰਾਂ ਨੇ ਵੀ ਉਹਨੂੰ ਹਾਈਲਾਈਟ ਕੀਤਾ ਪਿਆ ਉਹ ਕਿਸ ਤਰ੍ਹਾਂ ਹਰ ਚੀਜ਼ ਦਾ ਮਜ਼ਾਕ ਡਾਉਂਦੇ ਆਤੇ ਜਿੱਦਾਂ ਉਹ ਜਿਹੜੇ ਮੰਦਰ ਗਿਆ ਤੇ ਉੱਥੇ ਕਿਸ ਤਰ੍ਹਾਂ ਉਹ ਲੋਟਾਂ ਦਾ ਦਿਖਾਵਾ ਕਰਕੇ ਜਿਹੜੀਆਂ ਸਾਡੇ ਮੂਰਤੀਆਂ ਨੇ ਚਾਹੇ ਉਹ ਕਿਸ਼ਨ ਭਗਵਾਨ ਜੀ ਦੀ ਮੂਰਤੀ ਹੋਵੇ ਹਨੂਮਨ ਮਾਚ ਦੀ ਮੂਰਤੀ ਹੋਵੇ ਜਿਵੇਂ ਡਾਂਸ ਬਾਰਾਂ ਦੇ ਵਿੱਚ ਨੋਟ ਲਟਾਉਂਦਾ ਉਹ ਇਸ ਤਰ੍ਹਾਂ ਨੋਟ ਲਟਾਉਂਦਾ ਸੁਣਿਆ ਗਿਆ ਤਾਣੀਆਂ ਜਿਹੜੀਆਂ ਹਰਕਤਾਂ ਇਹਦੀਆਂ ਕਾਫੀ ਜਿਹੜੀਆਂ ਸੁਣਿਆ ਕਾਫੀ ਗਲਤ ਸੁਸਾਇਟੀ ਚ ਰਿਹਾ ਗਲਤ ਕਮਾਜ ਨਸ਼ੇ ਕਰਨ ਦਾ ਬੜਾ ਵੱਡਾ ਆਦੀ ਰਿਆ ਹੁਣ ਜਿਹੜਾ ਇਹ ਮਸਲਾ ਜਿਹੜਾ ਅੱਜ ਹੋਇਆ ਹੈ ਇਹਦੀ ਇੱਕ ਵੀਡੀਓ ਮੇਰੇ ਦੋਸਤ ਨੇ ਮੈਨੂੰ ਭੇਜੀ ਜਿਹਦੇ ਵਿੱਚ ਉਸ ਵੀਡੀਓ ਦੇ ਵਿੱਚ ਆਪਣੇ ਕਿਸੇ ਬਰਥਡੇ ਪਾਰਟੀ ਦੇ ਵਿੱਚ ਚੀਅਰਸ ਕਰ ਰਹੇ ਨੇ ਉਥੇ ਸੈਲੀਬ੍ਰੇਟ ਕਰ ਰਹੇ ਨੇ ਤੇ ਉਥੇ ਇੱਕ ਸਰਦਾਰ ਨੌਜਵਾਨ ਮੈਂ ਜਾਣਦਾ ਨਹੀਂ ਕਿਹੜਾ ਹੈਗਾ ਉਹ ਸਰਦਾਰ ਨੌਜਵਾਨ ਉਹ ਇਹ ਗੁਰੂ ਨਾਨਕ ਦੇਵ ਜੀ ਦਾ ਮੁਖਾਬਦ ਕਰਕੇ ਕਹ ਰਿਹਾ ਵੀ ਇਹ ਗੁਰਨਾਲੇ ਦੇਵ ਜੀ ਜਿਹੜਾ ਕੀ ਨਾਕਾਬਲੇ ਬਰਦਾਸ਼ ਆ ਇਹ ਸਾਡੇ ਮਨਾਂ ਨੂੰ ਠੇਸ ਪਹੁੰਚੀ ਆ ਤੇ ਮੈਂ ਅੱਜ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਪੁਲਨਰ ਜੀ ਕੋਲ ਇੱਕ ਦਰਖਾਸਤ ਇਹਦੇ ਖਿਲਾਫ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਤੇ ਜਿਹੜੀ ਨੇ ਹਰਕਤ ਕੀਤੀ ਆ ਉਹਦੇ ਖਿਲਾਫ ਦੇ ਕੇ ਆ ਉਹਨਾਂ ਨੇ ਸਰਦਾ ਹਰਪਾਲ ਸਿੰਘ ਜੀ ਐਸਪੀ ਜਿਹੜੇ ਆਪਣੇ ਹੈਗੇ ਉਹਨਾਂ ਦੀ ਡਿਊਟੀ ਲਈ ਉਹਨਾਂ ਨਾਲ ਵੀ ਮਿਲ ਕੇ ਆਇਆ ਉਹਨਾਂ ਨੇ ਆਸ਼ਵਾਸ਼ਣ ਦਵਾਇਆ ਵੀ ਅਸੀਂ ਇਹਦੇ ਖਿਲਾਫ ਸਖਤੋ ਸਖਤ ਕਾਰਵਾਈ ਕਰਾਂਗੇ ਤੇ ਹੁਣ ਵੀ ਇਹਨੂੰ ਧਮਕੀਆਂ ਲੱਗੀਆਂ ਨੇ ਪ੍ਰਸ਼ਾਸਨ ਨੇ ਉਹ ਧਮਕੀਆਂ ਕਰਕੇ ਇਹਨੂੰ ਸਿਕਿਉਰਿਟੀ ਦਿੱਤੀ ਇਹ ਆਉਣ ਵਾਲੇ ਸਮੇਂ 'ਚ ਇਹੋ ਜਿਹੇ ਬੰਦਿਆਂ ਦੇ ਹੌਸਲੇ ਵੱਜ ਜਾਣਗੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਮੈਨੂੰ ਯਕੀਨ ਦਵਾਇਆ ਭੁੱਲਰ ਸਾਹਿਬ ਸਾਡੇ ਜਿਹੜੇ ਮਾਨ ਜੋ ਕੀ ਅੰਦਰ ਕਮਿਸ਼ਨ ਸਾਹਿਬ ਨੇ ਸਾ ਵੀ ਜਲਦ ਤੋਂ ਜਲਦ ਇਹਦੇ ਖਿਲਾਫ ਅਸੀਂ ਜਿਹੜੀ ਹੈ ਕਾਨੂੰਨੀ ਕਾਰਵਾਈ ਕਰਕੇ ਤੇ ਉੱਪਰ ਖਿਲਾਫ ਪਰਚਾ ਹੋਵੇ ਤੁਹਾਡੇ ਸਾਹਿਬ